ਜੰਮਣ ਮਰਨ ਨਾ ਤਿਨ ਕੋ, ਜੋ ਹਰ ਲੜ ਲਾਗੇ। ਜੀਵਤ ਸੇ ਪਰਵਾਣ ਹੋਏ, ਹਰ ਕੀਰਤਨ ਜਾਗੇ। ਸਭ ਤੇ ਵੱਡਾ ਸਤਿਗੁਰੂ ਨਾਨਕ, ਜਿਨ ਕਲ ਰਾਖੀ ਮੇਰੀ। ਸਭ ਤੇ ਵੱਡਾ ਸਤਿਗੁਰੂ ਨਾਨਕ, ਜਿਨ ਕਲ ਰਾਖੀ ਮੇਰੀ ਜੀ।
ਜਿਨ ਕਲ ਰਾਖੀ ਮੇਰੀ ਜੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ ਜੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਮੇਰੀ ਜੀ।
ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ ਜੀ। ਜਿਨ ਕਲ ਰਾਖੀ ਮੇਰੀ ਜੀ, ਰਾਖੀ ਮੇਰੀ। ਜਿਨ ਕਲ ਰਾਖੀ ਮੇਰੀ ਜੀ, ਜਿਨ ਕਲ ਰਾਖੀ ਮੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ ਜੀ।
ਜਿਸ ਕੇ ਸਿਰ ਉੱਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ। ਬੋਲ ਨ ਜਾਣੈ ਮਾਇਆ ਮਦ ਮਾਤਾ, ਮਰਨਾ ਚੀਤ ਨ ਆਵੈ ਮੇਰੇ RAM ਰਾਏ। ਤੂੰ ਸੰਤਾਂ ਕਾ ਸੰਤ ਤੇਰੇ, ਤੇਰੇ ਸੇਵਕ ਕੋ ਭਉ ਕਿਛ ਨਾਹੀ। ਜਮ ਨੀ ਆਵੈ ਨੇਰੇ, ਜੋ ਤੇਰੇ ਰੰਗ ਰਾਤੇ ਸੁਆਮੀ। ਤਿਨ ਕਾ ਜਨਮ ਮਰਨ ਦੁਖ ਨਾਸਾ, ਤੇਰੀ ਬਖਸ਼ ਨ ਮੇਟੈ ਕੋਈ। ਸਤਿਗੁਰ ਕਾ ਦਿਲਾਸਾ, ਨਾਮ ਧਿਆਇਨ ਸੁਖ ਫਲ ਪਾਇਨ। ਆਠ ਪਹਿਰ ਆਰਾਧੈ, ਤੇਰੀ ਸ਼ਰਨ ਤੇਰੈ ਪਰਵਾਸੈ। ਪੰਚ ਦੁਸ਼ਟ ਲੈ ਸਾਧੈ, ਗਿਆਨ ਧਿਆਨ ਕਿਛ ਕਰਮ ਨ ਜਾਣਾ। ਸਾਰ ਨ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰ ਨਾਨਕ। ਜਿਨ ਕਲ ਰਾਖੀ ਮੇਰੀ। ਕਥਾ ਉਹਨਾਂ ਦੀ ਨਿਆਰੀ ਸੱਚੇ ਪਾਤਸ਼ਾਹ, ਜਿਨ੍ਹਾਂ ਤੇਰਾ ਨਾਮ ਜਪਿਆ। ਕਥਾ ਉਹਨਾਂ ਦੀ ਨਿਆਰੀ ਸੱਚੇ ਪਾਤਸ਼ਾਹ, ਜਿਨ੍ਹਾਂ ਤੇਰਾ ਨਾਮ ਜਪਿਆ। ਕਥਾ ਉਹਨਾਂ ਦੀ ਨਿਆਰੀ ਸੱਚੇ ਪਾਤਸ਼ਾਹ, ਨਿਆਰੀ ਸੱਚੇ ਪਾਤਸ਼ਾਹ, ਜਿਨ੍ਹਾਂ ਵਾਹਿਗੁਰੂ ਨਾਮ ਜਪਿਆ। ਕਥਾ ਉਹਨਾਂ ਦੀ ਨਿਆਰੀ ਸੱਚੇ ਪਾਤਸ਼ਾਹ, ਜਿਨ੍ਹਾਂ ਤੇਰਾ ਨਾਮ ਜਪਿਆ।
ਹਰ ਕੇ ਸੇਵਕ ਜੋ ਹਰ ਪਾਏ, ਤਿਨ ਕੀ ਕਥਾ ਨਿਰਾਰੀ। ਆਵੈ ਨ ਜਾਏ ਨ ਕਬਹੂੰ ਮਰਤੇ ਪਾਰ ਬ੍ਰਹਮ ਸੰਗਾਰੀ। ਪੁੱਤਰ ਕਲੱਤਰ ਲਛਮੀ ਮਾਇਆ, ਇਹ ਤਜੋ ਜੀ ਜਾਨੀ। ਕਹਿਤ ਕਬੀਰ ਸੁਨੋ ਰੇ ਸੰਤ, ਮਿਲੇ ਹੈ ਸਾਰੰਗ ਪਾਣੀ ਰੇ। ਪਰਮ ਸਤਿਕਾਰਯੋਗ ਗੁਰੂ ਰੂਪ, ਗੁਰੂ ਖਾਲਸਾ, ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ, ਜਿਤਨੇ ਵੀ ਆਪ ਮਾਈ ਭਾਈ ਦੂਰੋਂ ਨੇੜਿਓਂ ਚੱਲ ਕੇ ਸਤਿਪੁਰਸ਼ਾਂ ਦੇ ਪਵਿੱਤਰ ਸਥਾਨ ਤੇ ਪਹੁੰਚ ਕੇ ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਨਮਸਕਾਰ ਆਪ ਜੀ ਨੇ ਕੀਤੀ ਹੈ। ਮਸਤਕ ਪਵਿੱਤਰ ਕੀਤਾ ਹੈ, ਪੈਰ ਸਫਲੇ ਕੀਤੇ ਨੇ। ਸਤਿਗੁਰਾਂ ਦੇ ਦਰਸ਼ਨ ਦੀਦਾਰੇ ਕਰਕੇ ਅੱਖਾਂ ਨੂੰ ਪਵਿੱਤਰ ਕੀਤਾ। ਸੰਗਤ ਵਿੱਚ ਬੈਠ ਕੇ ਰੱਬੀ ਗੁਰਬਾਣੀ ਸੁਣ ਕੇ ਕੰਨ ਪਵਿੱਤਰ ਕੀਤੇ ਨੇ। ਜੀਭਾ ਪਵਿੱਤਰ ਕਰ ਰਹੇ ਹੋ ਗੁਰਬਾਣੀ ਦੇ ਸ਼ਬਦ ਵਿੱਚ ਬੋਲ ਕੇ। ਇਸ ਤਰ੍ਹਾਂ ਸਤ ਸੰਗਤ ਕਰਿਆ ਹੋਇਆ ਆਪਣਾ ਸਫਲਾ ਹੋ ਜਾਂਦਾ। ਆਓ, ਅਕਾਲ ਪੁਰਖ ਵਾਹਿਗੁਰੂ ਦੇ ਦਰੋਂ ਘਰੋਂ ਨਿਵਾਜੇ ਹੋਏ, ਸਾਜੇ ਹੋਏ ਮਹਾਂਪੁਰਸ਼, ਜਿਨ੍ਹਾਂ ਦਾ ਨਾਮ ਲੈਣ ਦੇ ਨਾਲ ਰਸਨਾ ਪਵਿੱਤਰ ਹੋ ਜਾਂਦੀ ਹੈ। ਧੰਨ ਧੰਨ ਸ਼੍ਰੀਮਾਨ ਸੰਤ ਬਾਬਾ ਕਿਰਪਾਲ ਸਿੰਘ ਜੀ ਮਹਾਂਪੁਰਸ਼।
ਜਿਹੜੇ ਪਰਮਾਤਮਾ ਦੇ ਵਿੱਚ ਇੱਕ ਮਿੱਕ, ਜਿਉ ਜਲ ਮੈਂ ਜਲਿਆਏ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ। ਪਰਮੇਸ਼ਰ ਵਿੱਚ ਇੱਕ ਮਿੱਕ ਹੋਏ ਅਭੇਦ ਪੁਰਸ਼ ਜਿਨ੍ਹਾਂ ਨੂੰ ਕਿਹਾ ਸਤਿਗੁਰਾਂ ਦੀ ਬਾਣੀ ਨੇ। ਪ੍ਰਭ ਮੈਂ ਮੋਹ ਮੈਂ ਤਾਸ ਮੈਂ ਰੰਚਕ ਨਾਹੀ ਭੇਵ। ਗੁਰੂ ਕਲਗੀਧਰ ਜੀ ਕਹਿੰਦੇ ਆ, ਮੇਰੇ ਵਿੱਚ, ਪਰਮਾਤਮਾ ਵਿੱਚ ਤੇ ਉਹ ਸੇਵਕ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਭੇਦ ਨਹੀਂ ਹੈ। ਸਤਿਗੁਰਾਂ ਦੀ ਕਿਰਪਾ ਸਦਕਾ ਮਹਾਂਪੁਰਸ਼ਾਂ ਦੀ ਬਰਸੀ ਦੇ ਸਮਾਗਮ ਰੱਖੇ ਹੋਏ ਨੇ। ਕਿਰਪਾ ਸਤਿਗੁਰੂ ਮਹਾਰਾਜ ਜੀ ਦੀ ਔਰ ਇੱਥੋਂ ਦੇ ਪ੍ਰਬੰਧਕ ਜਨ ਬਾਬਾ ਗੁਰਮੁਖ ਸਿੰਘ, ਬਾਬਾ ਨਿਸ਼ਾਬਰ ਸਿੰਘ ਜੀ ਔਰ ਜੋ ਕਮੇਟੀ ਦੇ ਰੂਪ ਦੇ ਵਿੱਚ ਗੁਰੂ ਕੀਆਂ ਸਿੱਖ ਸੰਗਤਾਂ ਸੇਵਾ ਕਰ ਰਹੀਆਂ ਨੇ। ਸਾਰੇ ਪ੍ਰਬੰਧਕ ਵੀਰਾਂ ਨੇ ਵੱਡਾ ਉੱਦਮ ਤੇ ਉਪਰਾਲਾ ਕੀਤਾ। ਜਿਵੇਂ ਸਾਡੇ ਤੋਂ ਪਹਿਲਾਂ ਬਾਬਾ ਨਛੱਤਰ ਸਿੰਘ ਜੀ ਭੈਣੀ ਵਾਲੇ, ਉਹਨਾਂ ਤੋਂ ਗੁਰਬਾਣੀ ਦੇ ਇਤਿਹਾਸ ਦੇ ਆਪ ਜੀ ਨੇ ਬਚਨ ਸਰਵਣ ਕੀਤੇ ਨੇ। ਉਹ ਦੱਸ ਰਹੇ ਸਨ ਕਿ 1 ਅਪ੍ਰੈਲ ਤੋਂ ਲੈ ਕੇ ਸਤਿਗੁਰਾਂ ਦੀ ਰੱਬੀ ਗੁਰਬਾਣੀ ਦੇ ਸ੍ਰੀ ਅਖੰਡ ਪਾਠ ਸਾਹਿਬ ਜੀ ਪ੍ਰਾਰੰਭ ਹਨ। ਦੁਨੀਆ ਦੇ ਵਿੱਚ ਰੋਜ਼ ਇਨਸਾਨ, ਮਨੁੱਖ ਪੂਰਾਂ ਦੇ ਪੂਰ ਜਨਮ ਲੈ ਰਹੇ ਨੇ ਬੱਚੇ, ਤੇ ਪੂਰਾਂ ਦੇ ਪੂਰ ਹੀ ਮਰ ਰਹੇ ਨੇ। ਪਰ ਦੁਨੀਆ ਵਿੱਚ ਯਾਦ ਕਿਹਨੂੰ ਕੀਤਾ ਜਾਂਦਾ, ਯਾਦਾਂ ਕਿਹਨਾਂ ਦੀਆਂ ਮਨਾਈਆਂ ਜਾਂਦੀਆਂ ਨੇ? ਜਿਹੜੇ ਉਹ ਪਰਮਾਤਮਾ ਦੀ ਯਾਦ ਵਿੱਚ ਜੁੜੇ ਹੋਏ ਨੇ, ਉਹਨਾਂ ਦੀ ਯਾਦ ਮਨਾਈ ਜਾਂਦੀ ਹੈ। ਇਸ ਕਰਕੇ ਇਹ ਸਤਿਗੁਰਾਂ ਦੇ ਚਰਨਾਂ ਦੇ ਵਿੱਚ, ਮਹਾਂਪੁਰਸ਼ਾਂ ਦੇ ਚਰਨਾਂ ਦੇ ਵਿੱਚ ਆਪਾਂ ਨੂੰ ਹਮੇਸ਼ਾ ਹੀ ਅਰਦਾਸਾਂ ਤੇ ਬੇਨਤੀਆਂ ਕਰਦੇ ਰਹਿਣਾ ਚਾਹੀਦਾ। ਤਿੰਨ ਹਿੱਸਿਆਂ ਵਿੱਚ ਗੱਜ ਵੱਜ ਕੇ ਬੋਲਿਆ ਕਰੋ। ਸਾਨੂੰ ਭੁੱਲੇ ਨਾ ਤੇਰੀ ਯਾਦ ਪਿਆਰਿਆ, ਭੁੱਲੇ ਨਾ ਤੇਰੀ ਯਾਦ ਪਿਆਰਿਆ।
ਹੈ ਨਹੀਂ ਇੱਥੇ। ਸਾਨੂੰ ਭੁੱਲੇ ਨਾ ਤੇਰੀ ਯਾਦ ਪਿਆਰਿਆ, ਭੁੱਲੇ ਨਾ ਤੇਰੀ ਯਾਦ ਪਿਆਰਿਆ। ਤੇਰੀ ਯਾਦ ਪਿਆਰਿਆ, ਤੇਰੀ ਯਾਦ ਪਿਆਰਿਆ, ਯਾਦ ਪਿਆਰਿਆ ਵੀ ਤੇਰੀ ਯਾਦ ਪਿਆਰਿਆ। ਤੇਰੀ ਯਾਦ ਪਿਆਰਿਆ, ਤੇਰੀ ਯਾਦ ਪਿਆਰਿਆ। ਸਾਨੂੰ ਭੁੱਲੇ ਨਾ ਤੇਰੀ ਯਾਦ ਪਿਆਰਿਆ ਵੀ, ਸਾਨੂੰ ਭੁੱਲੇ ਨਾ ਤੇਰੀ ਯਾਦ ਪਿਆਰਿਆ। ਉਹਨਾਂ ਸਤਪੁਰਸ਼ਾਂ ਦੀ ਯਾਦ ਆਪਾਂ ਮਨਾ ਰਹੇ ਹਾਂ ਬਹੁਤ ਲੰਮੇ ਸਮੇਂ ਤੋਂ, ਕਿਉਂਕਿ ਪ੍ਰਮਾਤਮਾ ਦੇ ਵਿੱਚ ਇੱਕਮਿਕ ਹੋਏ ਹੋਏ ਨੇ।
ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ। ਪਾਣੀ ਵਿੱਚ ਪਾਣੀ ਮਿਲਿਆ ਹੋਇਆ, ਵੱਖਰਾ ਨਹੀਂ ਕੀਤਾ ਜਾ ਸਕਦਾ। ਇਸੇ ਤਰ੍ਹਾਂ ਮਹਾਂਪੁਰਸ਼ ਨੇ, ਉਹ ਵੀ ਪ੍ਰਮਾਤਮਾ ਵਿੱਚ ਅਭੇਦ ਹਨ। ਫਿਰ ਦੁਨੀਆ ਵਿੱਚ ਆਉਂਦੇ ਕਾਹਦੇ ਵਾਸਤੇ ਨੇ? ਪਰਉਪਕਾਰ ਕਰਨ ਵਾਸਤੇ। ਜਿਹੜੀਆਂ ਮੁਕਤ ਰੂਹਾਂ ਹੁੰਦੀਆਂ ਨੇ, ਆਪ ਮੁਕਤ ਮੁਕਤ ਕਰੈ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਐਸੇ ਮਹਾਪੁਰਸ਼ਾਂ ਨੂੰ ਜਿਹੜੇ ਆਪ ਵੀ ਮੁਕਤ ਨੇ, ਜਿਉਂਦੇ ਜੀ ਮੁਕਤ ਹਨ, ਜੀਵਨ ਮੁਕਤ ਸੋ ਆਖੀਐ, ਮਰ ਜੀਵੈ ਮਰੀਐ। ਜਿਉਂਦੇ ਜੀ ਮੁਕਤ ਨੇ ਰੱਬ ਦੇ ਪਿਆਰੇ, ਫਿਰ ਉਹ ਦੁਨੀਆ ਦੇ ਭਲੇ ਵਾਸਤੇ, ਦੁਨੀਆ ਨੂੰ ਤਾਰਨ ਵਾਸਤੇ, ਫਿਰ ਪਰਮੇਸ਼ਰ ਵਾਹਿਗੁਰੂ ਦੇ ਹੁਕਮ ਅਨੁਸਾਰ ਦੁਨੀਆ ਵਿੱਚ ਆ ਜਾਂਦੇ ਆ, ਸਰੀਰ ਲੈ ਕੇ ਆਉਂਦੇ ਨੇ। ਜਿਵੇਂ ਸ਼੍ਰੀ ਮਾਨ ਸੰਤ ਬਾਬਾ ਕਿਰਪਾਲ ਸਿੰਘ ਮਹਾਂਪੁਰਸ਼ ਆਏ। ਪਰਉਪਕਾਰ ਨਿਤ ਚਿਤਵਤੇ ਨਾਹੀ ਕਛ ਪੋਛ। ਉਹਨਾਂ ਦਾ ਜੀਵਨ ਪਰਉਪਕਾਰ ਵਾਸਤੇ ਹੁੰਦਾ। ਰੱਬ ਦੇ ਪਿਆਰੇ ਹਮੇਸ਼ਾ ਪਰਉਪਕਾਰ ਕਰਦੇ ਨੇ। ਜਿਵੇਂ ਧਰਤੀ ਵਿੱਚੋਂ ਸੋਮਾ ਫੁੱਟਦਾ ਪਾਣੀ ਦਾ, ਮਹਾਂਪੁਰਸ਼ਾਂ ਦੇ ਹਿਰਦੇ ਵਿੱਚੋਂ ਅੱਠੇ ਪਹਿਰ ਪਰਉਪਕਾਰ ਦੀਆਂ ਲਹਿਰਾਂ ਫੁੱਟਦੀਆਂ ਨੇ। ਆਓ ਸਾਧ ਸੰਗਤ, ਪਰਉਪਕਾਰ ਕਿਹਨੂੰ ਕਹਿੰਦੇ ਆ? ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੇ ਦੋ ਕੀਰਤਨੀਏ ਸਿੰਘ ਹੋਏ ਨੇ, ਸੱਤਾ ਤੇ ਬਲਵੰਡਾ। ਆਪਾਂ ਸਭ ਜਾਣਦੇ ਹਾਂ, ਇਤਿਹਾਸ ਤੋਂ ਜਾਣੂ ਹਾਂ। ਇੱਕ ਦਿਨ ਬਰਸਾਤ ਹੋਣ ਲੱਗ ਗਈ। ਇਤਿਹਾਸ ਤਾਂ ਇਹ ਕੁਝ ਦੱਸਦਾ ਹੈ, ਅੱਡੋ ਅੱਡ ਇਤਿਹਾਸ ਲਿਖਣ ਵਾਲਿਆਂ ਦੀ ਰਾਇਵਾਂ ਨੇ ਕਿ ਉਹਨਾਂ ਦੀ ਲੜਕੀ ਦੀ ਸ਼ਾਦੀ ਸੀ। ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਕੋਲੋਂ ਧਨ ਦੀ ਮੰਗ ਰੱਖੀ ਸੀ। ਤੇ ਸੱਚੇ ਪਾਤਸ਼ਾਹ ਮਹਾਰਾਜ ਜੀ ਤੋਂ ਉਹ ਧਨ ਦੀ ਪੂਰਤੀ ਜਿੱਦਣ ਉਹਨਾਂ ਨੇ ਮੰਗ ਰੱਖੀ, ਬਰਸਾਤ ਪੈਣ ਲੱਗ ਗਈ, ਬਹੁਤ ਸੰਗਤ ਘੱਟ ਆਈ।
ਚੜਾਵਾ ਪੂਰਾ ਹੋਇਆ ਨਾ। ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਨਾਲ ਮਨੋਂ ਨਾਰਾਜ਼ ਹੋ ਕੇ ਅੱਜ ਕੀਰਤਨ ਕਰਨ ਵਾਸਤੇ ਨਹੀਂ ਆਏ। ਸਤਿਗੁਰੂ ਮਹਾਰਾਜ ਜੀ ਨੇ ਮੁਖੀ ਮੁਖੀ ਸਿੱਖਾਂ ਨੂੰ ਭੇਜਣਾ ਕੀਤਾ, ਜਾਓ ਬੇਨਤੀ ਕਰੋ ਕਿ ਦਰਬਾਰ ਸਾਹਿਬ ਵਿੱਚ ਕੀਰਤਨ ਕਰਨਾ ਹੈ, ਕੀਰਤਨ ਲੇਟ ਹੋ ਰਿਹਾ ਹੈ, ਆਰੰਭ ਕਰੋ ਆ ਕੇ ਕੀਰਤਨ। ਗੁਰਸਿੱਖਾਂ ਦੇ ਕਿਹਾਂ ਤੇ ਨਹੀਂ ਗਏ, ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਆਪ ਗਏ ਤੇ ਸਤਿਗੁਰੂ ਮਹਾਰਾਜ ਜੀ ਨੂੰ ਕੁਝ ਐਸੇ ਬਚਨ ਬੋਲੇ ਉਹਨਾਂ ਨੇ ਕਿ ਵੇਖਿਆ ਹੁਣ ਸਾਡੇ ਬਿਨਾਂ ਨਹੀਂ ਸਰਦਾ, ਸਾਡੇ ਨਾਲ ਹੀ ਵੱਡਿਆਂ ਦੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਚੜ੍ਹਾਈ ਸੀ, ਉਹਨਾਂ ਨੂੰ ਜਾਣੂ ਸਨ ਲੋਕ, ਅਸੀਂ ਕੀਰਤਨ ਕਰਦੇ ਸੀ। ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਆਪਣੇ ਵੀ ਨਰਾਦਰੀ ਝੱਲ ਲਈ ਸਿੱਖਾਂ ਦੀ ਵੀ, ਪਰ ਜਦੋਂ ਵੱਡਿਆਂ ਦੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਬਚਨ ਕੀਤਾ ਤੇ ਸੱਚੇ ਪਾਤਸ਼ਾਹ ਮਹਾਰਾਜ ਜੀ ਕੁਝ ਜ਼ਾਹਰ ਕਰਦੇ ਨੇ, ਤੁਸੀਂ ਫਿੱਟ ਗਏ ਹੋ ਗੁਰੂ ਘਰ ਦਾ ਖਾ ਕੇ। ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਐਸੇ ਬਚਨ ਕਹੇ, ਜਾਓ ਅੱਜ ਤੋਂ ਜਿਹੜਾ ਕੀਰਤਨ ਹੈ, ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਅਸੀਂ ਆਪਣੀਆਂ ਸੰਗਤਾਂ ਦੇ ਵਿੱਚ ਵੰਡ ਦਿੱਤਾ, ਇਹ ਸੰਗਤਾਂ ਕੀਰਤਨ ਕਰਿਆ ਕਰਨਗੀਆਂ। ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਆਪ ਕੀਰਤਨ ਕੀਤਾ ਉਸ ਦਿਨ ਤੇ ਸੰਗਤਾਂ ਦੇ ਪਾਸੋਂ ਸੱਚੇ ਪਾਤਸ਼ਾਹ ਨੇ ਇਹ ਕੀਰਤਨ ਕਰਵਾਇਆ। ਕਲ ਮਹਿ ਇਹੋ ਪੁੰਨ ਗੁਣ ਗੋਬਿੰਦ ਗਾਏ। ਕਲਯੁਗ ਦੇ ਸਮੇਂ ਵਿੱਚ ਸਭ ਤੋਂ ਵੱਡਾ ਪੁੰਨ ਪਰਮਾਤਮਾ ਦੇ ਗੁਣ ਗਾਉਣੇ, ਪਰਮਾਤਮਾ ਦੀ ਕੀਰਤੀ ਕਰਨੀ, ਪਰਮੇਸ਼ਰ ਦਾ ਕੀਰਤਨ ਕਰਨਾ, ਅਕਾਲ ਪੁਰਖ ਦਾ, ਉਹਨੂੰ ਹਾਜ਼ਰ ਨਾਜ਼ਰ ਸਮਝ ਕੇ। ਸਾਧ ਸੰਗਤ ਰਹੋ ਵਿਚਾਰ। ਹੁਣ ਇਹਨਾਂ ਨੂੰ ਕੋਈ ਮੂੰਹ ਨਹੀਂ ਲਾਉਂਦਾ, ਇਹ ਫਿੱਟ ਗਏ ਹਨ, ਸਰੀਰ ਕੋਹੜੀ ਹੋ ਗਿਆ। ਲਾਹੌਰ ਵਿੱਚ ਚਲੇ ਗਏ, ਗੁਰਸਿੱਖ ਸੰਗਤਾਂ ਦਰਵਾਜ਼ੇ ਢੋਹ ਲੈਂਦੀਆਂ ਨੇ ਕਿ ਗੁਰੂ ਸਾਹਿਬ ਜੀ ਦੇ ਫਟਕਾਰੇ ਹੋਏ ਨੇ, ਪਰ ਕੋਈ ਪਰਉਪਕਾਰੀ ਜੀਵਨ ਵੀ ਹੁੰਦਾ ਹੈ। ਉੱਥੋਂ ਦੇ ਇੱਕ ਗੁਰਸਿੱਖ ਨੇ ਜਿਨ੍ਹਾਂ ਨੇ ਗੁਰੂ ਅਰਜਨ ਦੇਵ ਮਹਾਰਾਜ ਜੀ ਤੋਂ ਸਿੱਖੀ ਪ੍ਰਾਪਤ ਕੀਤੀ ਹੋਈ ਹੈ ਤੇ ਸਿੱਖੀ ਦੀ ਘਾਲ ਕਮਾਈ ਕਰ ਰਹੇ ਨੇ। ਸਿੱਖੀ ਦੀ ਘਾਲ ਕਮਾਈ ਕੀ ਹੈ? ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉੱਠ ਹਰ ਨਾਮ ਧਿਆਵੈ। ਪਰਮੇਸ਼ਰ ਦਾ ਨਾਮ ਜਪਣਾ ਤੇ ਸੇਵਾ ਕਰਨੀ, ਇਹ ਗੁਰੂ ਨਾਨਕ ਦੇ ਘਰ ਵਿੱਚ ਗੁਰਸਿੱਖੀ ਦੀ ਕਮਾਈ ਕਰਨੀ ਹੈ।
ਇਹ ਭਾਈ ਲੱਧਾ ਪਰਉਪਕਾਰੀ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਇਹਦੇ ਕੋਲ ਜਾ ਕੇ ਫਰਿਆਦ ਕੀਤੀ ਇਹਨਾਂ ਨੇ ਕਿ ਜਾਓ ਭਾਈ ਲੱਧਾ ਜੀ, ਅਸੀਂ ਸੁਣਿਆ ਕਿ ਤੁਹਾਡਾ ਜੀਵਨ ਪਰਉਪਕਾਰੀ ਹੈ, ਤੁਸੀਂ ਪਰਉਪਕਾਰ ਕਰਦੇ ਹੋ। ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਸਾਨੂੰ ਦੁਰਕਾਰ ਦਿੱਤਾ ਹੈ ਤੇ ਸਾਡੀ ਜਿਹੜੀ ਗਲਤੀ ਹੈ, ਭੁੱਲ ਹੈ, ਉਹ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਚਰਨਾਂ ਵਿੱਚ ਜਾ ਕੇ ਬਖਸ਼ਾ ਦਿਓ। ਇਹ ਦੋਨੋਂ ਜਣੇ ਸਤਿਗੁਰਾਂ ਦੇ ਗੁਰਸਿੱਖ ਭਾਈ ਲੱਧਾ ਜੀ ਦੇ ਚਰਨਾਂ ਦੇ ਵਿੱਚ ਇਸ ਤਰ੍ਹਾਂ ਬੇਨਤੀ ਕਰਦੇ ਹਨ। ਭਾਈ ਲੱਧਿਆ ਪਰ ਉਪਕਾਰੀਆ, ਸਾਡੀ ਭੁੱਲਿਆਂ ਦੀ ਭੁੱਲ ਬਖਸ਼ਾ ਦੇ। ਲੱਧਿਆ ਪਰ ਉਪਕਾਰੀਆ, ਭੁੱਲਿਆਂ ਦੀ ਭੁੱਲ ਬਖਸ਼ਾ ਦੇ। ਲੱਧਿਆ ਪਰ ਉਪਕਾਰੀਆ, ਸਾਡੀ ਭੁੱਲਿਆਂ ਦੀ ਭੁੱਲ ਬਖਸ਼ਾ ਦੇ। ਉਹ ਲੱਧਿਆ ਪਰ ਉਪਕਾਰੀਆ, ਸਾਡੀ ਭੁੱਲਿਆਂ ਦੀ ਭੁੱਲ ਬਖਸ਼ਾ ਦੇ। ਸਾਡੀ ਭੁੱਲਿਆਂ ਦੀ ਭੁੱਲ ਬਖਸ਼ਾ ਦੇ, ਭੁੱਲਿਆਂ ਦੀ ਭੁੱਲ, ਸਾਡੀ ਭੁੱਲਿਆਂ ਦੀ ਭੁੱਲ ਬਖਸ਼ਾ ਦੇ, ਭੁੱਲਿਆਂ ਦੀ ਭੁੱਲ ਬਖਸ਼ਾ ਦੇ। ਲੱਧਿਆ ਪਰ ਉਪਕਾਰੀਆ, ਸਾਡੀ ਭੁੱਲਿਆਂ ਦੀ ਭੁੱਲ ਬਖਸ਼ਾ ਦੇ। ਲੱਧਿਆ ਪਰ ਉਪਕਾਰੀਆ, ਸਾਡੀ ਭੁੱਲਿਆਂ ਦੀ ਭੁੱਲ ਬਖਸ਼ਾ ਦੇ।
ਭੁੱਲ ਬਖਸ਼ਾਵੇ।
ਭਾਈ ਲੱਧਾ ਜੀ ਦੇ ਚਰਨਾਂ ਵਿੱਚ ਬੇਨਤੀ ਕੀਤੀ, ਪਰਉਪਕਾਰੀ ਹਿਰਦਾ ਸੀ, ਤੇਰੇ ਜਨ ਪਰਉਪਕਾਰੀ ਆਏ। ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਚਰਨਾਂ ਵੱਲ ਤਿਆਰੀ ਕਰ ਲਈ ਲਾਹੌਰ ਤੋਂ। ਮੰਜ਼ਲਾਂ ਮਾਰਦੇ ਸੱਤਾ ਤੇ ਬਲਵੰਡਾ ਨਾਲ ਨੇ, ਭਾਈ ਲੱਧਾ ਜੀ ਪਰਉਪਕਾਰੀ ਮੂਹਰੇ ਨੇ। ਰਸਤੇ ਵਿੱਚ ਦੱਸਣਾ ਕੀਤਾ ਕਿ ਭਾਈ ਲੱਧਾ ਜੀ, ਤੁਸੀਂ ਚੱਲੇ ਤੇ ਜ਼ਰੂਰ ਹੋ, ਪਰ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਇੱਕ ਪਰਚਾ ਪਾਇਆ ਹੋਇਆ, ਜਿਹੜਾ ਇਹਨਾਂ ਦੀ ਭੁੱਲ ਬਖਸ਼ਾਵੇਗਾ ਉਹਦਾ ਮੂੰਹ ਕਾਲਾ ਕੀਤਾ ਜਾਏਗਾ। ਮਹਾਰਾਜ ਜੀ ਨੇ ਪਰਚਾ ਪਾਇਆ। ਭਾਈ ਲੱਧਾ ਜੀ ਨੇ, ਕਿਉਂਕਿ ਜਿਹਦੇ ਹਿਰਦੇ ਦੇ ਵਿੱਚ ਪਰਉਪਕਾਰ ਸੀ, ਉਹ ਸਰੀਰ ਦੀ ਪਰਵਾਹ ਨਹੀਂ ਕਰਦੇ, ਮੂੰਹ ਕਾਲਾ ਕਰ ਲਿਆ। ਪਹੁੰਚ ਗਏ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਚਰਨਾਂ ਵਿੱਚ ਸੱਚੇ ਪਾਤਸ਼ਾਹ ਦੇ। ਜਦੋਂ ਵੇਖਣਾ ਕੀਤਾ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਕਿ ਭਾਈ ਲੱਧਾ ਜੀ ਆਏ ਨੇ ਤੇ ਨਾਲ ਉਹ ਦੋਵੇਂ ਕੀਰਤਨੀਏ ਸੱਤਾ ਤੇ ਬਲਵੰਡਾ ਜੀ, ਉਹ ਵੀ ਮਗਰ ਨੇ। ਸਰੀਰ ਦਾ ਬੇਹਾਲ ਹੈ, ਸਰੀਰ ਵੱਲ ਵੇਖਿਆ ਨਹੀਂ ਜਾਂਦਾ, ਫੁੱਟਿਆ ਹੋਇਆ ਸਰੀਰ। ਭਾਈ ਲੱਧਾ ਜੀ ਕਹਿੰਦੇ, ਸੱਚੇ ਪਾਤਸ਼ਾਹ, ਇਹ ਤੇਰੇ ਦਰ ਦੇ ਕੀਰਤਨੀਏ ਨੇ, ਭੁੱਲ ਹੋ ਗਈ ਹੈ, ਗਲਤੀ ਹੋ ਗਈ ਹੈ। ਹਮ ਭੂਲ ਵਿਗਾੜੈ ਦਿਨ ਰਾਤ ਹਰ ਲਾਜ ਰਖਾਏ, ਹਮ ਬਾਰਿਕ ਤੂੰ ਗੁਰ ਪਿਤਾ ਹੈ, ਦੇ ਮਤ ਸਮਝ। ਸੱਚਾ ਪਾਤਸ਼ਾਹ, ਆਪ ਕਿਰਪਾ ਕਰੋ ਇਹਨਾਂ ਤੇ। ਭਾਈ ਲੱਧਾ ਜੀ, ਤੈਨੂੰ ਕੀ ਜ਼ਰੂਰਤ ਸੀ ਮੂੰਹ ਕਾਲਾ ਕਰਨ ਦੀ, ਤੂੰ ਵੈਸੇ ਹੀ ਆ ਜਾਂਦਾ ਤੇ ਇਹਨਾਂ ਦੀ ਭੁੱਲ ਬਖਸ਼ੀ ਜਾਣੀ ਸੀ। ਜਾਓ ਹੁਣ, ਜਿਹੜੇ ਮੂੰਹ ਦੇ ਨਾਲ ਗੁਰੂ ਨਾਨਕ ਸਾਹਿਬ ਜੀ ਦੀ ਕਿਸੇ ਸਮੇਂ ਨਿੰਦਿਆ ਕੀਤੀ ਹੈ, ਉਸੇ ਮੂੰਹ ਦੇ ਨਾਲ ਗੁਰੂ ਨਾਨਕ ਦੀ ਵਡਿਆਈ ਗਾਇਨ ਕਰੋ। ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਕਿਰਪਾ ਕਰਕੇ ਉਹਨਾਂ ਨੂੰ ਬਖਸ਼ ਦਿੱਤਾ। ਫਿਰ ਉਸੇ ਸਿਫਤ ਦੇ ਮੂੰਹ ਦੇ ਨਾਲ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀਆਂ ਸਿਫਤਾਂ ਕਰਦੇ ਨੇ।
ਉਹਨਾਂ ਨੇ ਬਾਣੀ ਰਚੀ ਹੈ ਜਿਹੜੀ ਸੱਤੇ ਤੇ ਬਲਵੰਡੇ ਦੀ ਵਾਰ ਕਹਿਲਾਉਂਦੀ ਹੈ ਰਾਮਕਲੀ ਰਾਗ ਦੇ ਵਿੱਚ। ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਉਹਨਾਂ ਦੀ ਬਾਣੀ ਫਿਰ ਸਤਿਗੁਰਾਂ ਦੇ ਵਿੱਚ ਦਰਜ ਕੀਤੀ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ। ਨਾਨਕ ਤੂੰ ਲਹਿਣਾ ਤੂੰ ਹੈ, ਗੁਰ ਅਮਰ ਤੂੰ ਵਿਚਾਰਿਆ, ਗੁਰ ਡਿਠਾ ਤਾਂ ਮਨ ਸਾਧਾਰਿਆ। ਸਤਿਗੁਰ ਦੀ ਕਿਰਪਾ ਹੋ। ਕਹਿਣ ਤੋਂ ਭਾਵ ਕਿ ਪਰਉਪਕਾਰੀ ਹਿਰਦਾ, ਮਹਾਂਪੁਰਸ਼ਾਂ ਦਾ ਹਿਰਦਾ ਇਦਾਂ ਦਾ ਹੁੰਦਾ ਹੈ ਪਰਉਪਕਾਰ ਕਰਨ ਵਾਲਿਆਂ ਦਾ, ਜਿਵੇਂ ਧਰਤੀ ਵਿੱਚੋਂ ਚਸ਼ਮਾ ਫੁੱਟਦਾ ਹੈ, ਉਹਨਾਂ ਦੇ ਹਿਰਦੇ ਵਿੱਚੋਂ ਸਦਾ ਪਰਉਪਕਾਰ ਦੇ ਬੁਲਬੁਲੇ ਫੁੱਟਦੇ ਰਹਿੰਦੇ ਹੈ, ਪਰਉਪਕਾਰ ਹੀ ਕਰਦੇ ਹੈ। ਸੰਗਤਾਂ ਦੇ ਪਰਉਪਕਾਰ ਕਰਨਾ, ਜੀਵਾਂ ਤੇ ਪਰਉਪਕਾਰ ਕਰਨਾ, ਇਹ ਸ਼੍ਰੀਮਾਨ ਸੰਤ ਬਾਬਾ ਕਿਰਪਾਲ ਸਿੰਘ ਮਹਾਰਾਜ ਜੀ ਦਾ ਪਰਉਪਕਾਰ ਹੈ, ਜਿਨ੍ਹਾਂ ਦੇ ਗਿਆਂ ਤੋਂ ਸਰੀਰ ਚਲੇ ਜਾਣ ਤੋਂ ਮਗਰੋਂ ਵੀ ਆਪਾਂ ਗੁਰੂ ਦੀ ਗੋਦ ਵਿੱਚ ਬੈਠ ਕਰਕੇ ਗੁਰੂ ਕਾ ਜਸ ਗਾਇਨ ਕਰਦੇ ਹਾਂ, ਸੇਵਾ ਕਰਦੇ ਹਾਂ ਤੇ ਸਤਿਗੁਰਾਂ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਹਾਂ। ਕਬੀਰ ਜਾਨ ਦਿਨ ਹਉ ਮੁਆ ਪਾਛੇ ਭਇਆ ਆਨੰਦ, ਮੋਹਿ ਮਿਲੇ ਆਪਣਾ ਸੰਗੀ ਭਜੈ ਗੋਬਿੰਦ। ਗੁਰੂ ਦੀ ਗੋਦ ਵਿੱਚ ਬੈਠ ਕਰਕੇ ਸਾਰੇ ਆਪਾਂ ਉਹਨਾਂ ਦੀ ਯਾਦ ਨੂੰ ਤਾਜ਼ਾ ਕਰਦੇ ਹਾਂ। ਉਹਨਾਂ ਦੀ ਯਾਦ ਕੀ ਹੈ? ਉਹਨਾਂ ਦੀ ਯਾਦ ਵਿੱਚ ਬੈਠ ਕਰਕੇ ਬਾਣੀ ਪੜ੍ਹਨੀ, ਸਿਮਰਨ ਕਰਨਾ, ਗੁਰੂ ਕੇ ਲੰਗਰਾਂ ਦੀ ਸੇਵਾ ਕਰਨੀ, ਇਹ ਬਸ ਉਹਨਾਂ ਦੀ ਯਾਦ ਹੈ। ਜਾਂ ਸਭ ਤੋਂ ਵੱਡੀ ਯਾਦ ਖੁਸ਼ੀ ਉਹਨਾਂ ਦੇ ਉੱਪਰ ਹੁੰਦੀ ਹੈ ਜਿਹੜੇ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣ ਕੇ ਜੀਵਨ ਵਿੱਚ ਤਿਆਰ ਬਰ ਤਿਆਰ ਹੋ ਜਾਂਦੇ ਨੇ। ਉਹਨਾਂ ਉੱਪਰ ਉਹਨਾਂ ਦੀ ਬਹੁਤ ਖੁਸ਼ੀ ਹੁੰਦੀ ਹੈ ਸਤਿਪੁਰਸ਼ਾਂ ਦੀ। ਆਓ, ਬੜੇ ਹੀ ਪਿਆਰ ਵਾਲੇ ਬਾਬਾ ਜਸਵੀਰ ਸਿੰਘ ਜੀ ਮਹਾਂਪੁਰਸ਼, ਜਿਨ੍ਹਾਂ ਨੇ ਬਹੁਤ ਲੰਮਾ ਸਮਾਂ ਮਹਾਂਪੁਰਸ਼ਾਂ ਦੇ ਚਰਨਾਂ ਵਿੱਚ ਰਹਿ ਕਰਕੇ, ਉਹਨਾਂ ਦੇ ਬਚਨ ਵਿੱਚ ਰਹਿ ਕਰਕੇ ਸੇਵਾ ਕੀਤੀ, ਉਹਨਾਂ ਤੋਂ ਆਪ ਜੀ ਨੇ ਗੁਰਬਾਣੀ ਦੇ ਇਤਿਹਾਸ ਦੇ ਬਚਨ ਸਰਵਣ ਕਰਨੇ ਹਨ। ਇੱਥੇ ਹੀ ਸਮਾਂ ਸਮਾਪਤ ਹੈ, ਹਾਜ਼ਰੀ ਲਵਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।